ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ fivewood ਤੇ ਮੇਰਾ ਨਾਮ ਹੈ ਪਰਿਣਾ ਖੰਨਾ। ਸਾਲ ਦੋ ਹਜ਼ਾਰ ਚੌਵੀ ਵਿੱਚ ਆਪਾਂ ਐਂਟਰ ਕਰ ਚੁੱਕੇ ਹਾਂ, ਤਾਂ ਇਸ ਸਾਲ ਦੀ ਪਹਿਲੀ ਪੰਜਾਬੀ ਫਿਲਮ ਹੈ mansooba, ਜਿਹੜੀ ਕਿ ਪੰਜ ਜਨਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਨਾਲ ਹੀ ਨਾਲ ਆਪਾਂ mansooba ਦੇ ਪ੍ਰੀਮੀਅਰ ਤੇ ਪਹੁੰਚ ਚੁੱਕੇ ਹਾਂ। ਫਿਲਮ ਦੇਖਦੇ ਹਾਂ, ਸਟਾਰ ਕਾਸਟ ਨਾਲ ਵੀ ਗੱਲ ਕਰਦੇ ਹਾਂ, ਇੰਡਸਟਰੀ ਦੇ ਹੋਰ ਵੀ ਲੋਕੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹਨਾਂ ਨੂੰ ਸਾਰਿਆਂ ਨੂੰ ਫਿਲਮ ਕਿਵੇਂ ਦੀ ਲੱਗੀ।
ਬਹੁਤ ਅੱਛੀ ਫਿਲਮ ਸੀਗੀ ਜੀ। ਇਸ ਤਰ੍ਹਾਂ ਦੇ ਟੌਪਿਕ ਹੋਰ ਵੀ ਆਉਣੇ ਚਾਹੀਦੇ ਨੇ ਤੇ rana ranbir ਜੀ ਨੇ ਤੇ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। Thank you.
ਕਿੰਨੇ ਸਟਾਰਸ ਦੋਗੇ out of five?
ਆ ten of ten.
Thank you. ਸਤਿ ਸ਼੍ਰੀ ਅਕਾਲ ਸਰ। ਸਰ, ਫਿਲਮ ਬਾਰੇ ਕੀ ਕਹੋ?
ਜ਼ਿੰਦਗੀ ਤੇ ਹੈ, ਜੋ ਤੁਹਾਡੇ ਕੋਲੇ ਹੈ ਇੰਜੋਏ ਕਰੋ, ਜੋ ਪੈਸੇ ਜੋੜਦੇ ਨੇ ਉਹ ਰਿਸ਼ਤੇ ਤੋੜਦੇ ਨੇ। ਬਹੁਤ ਅੱਛੀ ਗੱਲ ਕਹੀ ਹੈ ਨਾ। ਸੋਹੀ ਸਾਹਿਬ ਨੇ ਕਿਹਾ, ਕਹਿੰਦਾ ਕੁਝ ਘਟਨਾਵਾਂ ਇਹੋ ਜਿਹੀਆਂ ਵਾਪਰ ਜਾਂਦੀਆਂ, ਕਹਿੰਦਾ ਰਾਣੇ ਨੂੰ, ਕਹਿੰਦਾ ਤੇਰੇ ਨਾਲ ਕੀ ਵਾਪਰੀ ਹੈ? ਕਹਿੰਦਾ ਸਭ ਤੋਂ ਖਤਰਨਾਕ ਹੈ ਇਹ ਦੱਸਣਾ। ਕਿਆ ਬਾਤ ਹੈ ਨਾ। ਕਹਿੰਦਾ ਸਭ ਤੋਂ ਖਤਰਨਾਕ ਹੈ ਇਹ ਗੱਲ ਦੱਸਣੀ ਹੈ, ਤੇ ਸਭ ਤੋਂ ਖਤਰਨਾਕ ਹੈ ਫੇਸ ਦੇ ਪਿੱਛੇ ਦੁੱਖ ਲੁਕੋ ਲੈਣਾ। ਬਹੁਤ ਅੱਛੀ ਮੂਵੀ, ਲਵ you.
So much. Um film ਕਿਵੇਂ ਦੀ ਲੱਗੀ?
ਐਜ਼ ਯੂਜੂਅਲ, ਜਿਵੇਂ ਰਾਣੇ ਤੋਂ ਆਪਾਂ ਉਮੀਦ ਕਰਦੇ ਹਾਂ ਕਿ ਉਹ ਇੱਕ ਡਿਫਰੈਂਟ ਕਿਸਮ ਦਾ ਸਿਨੇਮਾ ਸਿਰਜਣ ਦੀ ਤੇ ਉਹਨੇ ਬੀੜਾ ਚੱਕਿਆ ਹੋਇਆ। ਅਰਦਾਸ ਤੋਂ ਬਾਅਦ ਵੀ ਥੋੜਾ ਫਿਲਾਸਫੀਕਲ ਹੈ ਉਹ। ਪਤਾ ਨਹੀਂ ਪੰਜਾਬੀਆਂ ਨੂੰ ਕਿਵੇਂ ਹਜ਼ਮ ਹੁੰਦਾ ਹੈ ਜਾਂ ਕਿਵੇਂ, ਜਿਵੇਂ ਐਨੀਮਲ ਵਰਗੀਆਂ ਫਿਲਮਾਂ ਵੇਖਣ ਵਾਲਿਆਂ ਨੂੰ, ਉਹਨੂੰ ਪ੍ਰਮੋਟ ਕਰਨ ਵਾਲਿਆਂ ਨੂੰ ਇਹ ਸਿਨੇਮਾ ਕਿੰਨਾ ਹਜ਼ਮ ਹੁੰਦਾ ਹੈ, ਇਹ ਦੇਖਦੇ ਹਾਂ। ਪਰ it's a piece of art, ਇਹ ਲਿਟਰੇਚਰ ਦਾ ਇੱਕ ਪੀਸ ਹੈ ਜਿਹੜਾ ਕਿ ਯਾਦ ਰੱਖਿਆ ਜਾਊਗਾ ਪੰਜਾਬੀ ਸਿਨੇਮਾ ਵਿੱਚ ਕਿ ਇਸ ਕਿਸਮ ਦਾ ਸਿਨੇਮਾ ਵੀ ਹੁੰਦਾ ਜਿਹੜਾ ਜ਼ਿੰਦਗੀ ਨੂੰ ਸੇਧ ਦਿੰਦਾ ਹੈ, ਕਿਉਂਕਿ ਅੱਜ ਅੱਜ ਦੇ ਮਾਡਰਨ ਟਾਈਮ 'ਚ ਅਸੀਂ ਗੈਜ਼ਟਸ ਤੇ ਆਨਲਾਈਨ ਚੀਜ਼ਾਂ ਦੇ ਨਾਲ ਇੰਨੇ ਫਰਸਟ੍ਰੇਟ ਹੋ ਚੁੱਕੇ ਹਾਂ ਕਿ ਸ਼ਾਇਦ ਜ਼ਿੰਦਗੀ ਜੀਣਾ ਭੁੱਲ ਗਏ ਹਾਂ।
ਸਰ, ਫਿਲਮ ਕਿਵੇਂ ਦੀ ਲੱਗੀ?
ਅੱਛੀ ਲੱਗੀ ਜੀ।
ਕੀ ਪਸੰਦ ਆਇਆ ਸਭ ਤੋਂ ਜ਼ਿਆਦਾ ਫਿਲਮ ਵਿੱਚ?
ਸਟੋਰੀ ਠੀਕ ਸੀ, ਵਧੀਆ ਸੀ, ਮੈਸੇਜ ਵਾਲੀ ਸੀ ਵੀ ਇੰਨੀ ਮੁਸੀਬਤਾਂ ਆਉਂਦੀਆਂ ਫਿਰ ਵੀ ਆਪਾਂ ਅੱਛੀ ਲਾਈਫ ਜੀਣੀ ਹੈ।
ਕਿੰਨੇ ਸਟਾਰਸ ਦੋਗੇ ਆਊਟ ਆਫ ਫਾਈਵ?
ਫਾਈਵ।
ਸਤਿ ਸ਼੍ਰੀ ਅਕਾਲ, ਕਿਵੇਂ ਲੱਗੀ ਫਿਲਮ?
ਫਿਲਮ ਬਹੁਤ ਸੋਹਣੀ ਸੀ, ਤੁਹਾਨੂੰ ਮਤਲਬ ਅ, ਜ਼ਿੰਦਗੀ ਨਾਲ ਜੋੜੂਗੀ ਡੈਫੀਨੇਟਲੀ। ਐਂਡ ਸੌਂਗਸ ਬਹੁਤ ਅੱਛੇ ਸੀ, ਮਤਲਬ life ਲੈਸਨਸ ਵਾਲੀ ਮੂਵੀ ਸੀ ਐਂਡ ਸਾਰੇ ਐਕਟਰਸ ਦਾ ਬਹੁਤ ਵਧੀਆ ਕੰਮ ਸੀ, ਡਾਇਰੈਕਸ਼ਨ ਬਹੁਤ ਘੈਂਟ ਸੀ।
ਸਭ ਤੋਂ ਜ਼ਿਆਦਾ ਕੀ ਪਸੰਦ ਆਇਆ ਫਿਲਮ ਵਿੱਚ?
ਮੈਨੂੰ ਸਭ ਤੋਂ ਜ਼ਿਆਦਾ ਇਮੋਸ਼ਨਲ ਸੀਨਸ ਸੀ ਨਾ ਜੋ ਮਤਲਬ ਉਹ ਤੁਹਾਨੂੰ ਅੰਦਰੋਂ ਹਿਲਾ ਕੇ ਰੱਖ ਦਿੰਦੇ ਆ, ਇਮੋਸ਼ਨਲ ਸੀਗੇ ਤੇ ਮਤਲਬ ਤੁਹਾਨੂੰ ਲਿਟਰਲੀ ਐਵੇਂ ਫੀਲ ਹੁੰਦਾ, ਗੂਜ਼ਬੰਪਸ ਫੀਲ ਹੁੰਦੇ ਆ ਕਿ ਹਾਂ, ਅਸੀਂ ਜ਼ਿੰਦਗੀ ਕਿਵੇਂ ਜਿਉ ਰਹੇ ਹਾਂ, ਮਤਲਬ ਅਸੀਂ ਜੀਣਾ ਕਿਵੇਂ ਆ, ਉਹ ਚੀਜ਼ਾਂ ਮਤਲਬ ਬਹੁਤ ਅੱਛੀਆਂ ਸੀ ਮੂਵੀ 'ਚ।
ਆਊਟ ਆਫ ਫਾਈਵ ਕਿੰਨੇ ਸਟਾਰ ਦੋਗੇ out of five?
Definitely five.
Thank you, thank you. ਸਤਿ ਸ਼੍ਰੀ ਅਕਾਲ ਸਰ, ਫਿਲਮ ਕਿਵੇਂ ਦੀ, ਕੀ ਕਹਿਣਾ ਚਾਹੁੰਦੇ ਹੋ?
ਫਿਲਮ ਬਹੁਤ ਵਧੀਆ ਲੱਗੀ ਜੀ।
ਸਭ ਤੋਂ ਜ਼ਿਆਦਾ ਕੀ ਪਸੰਦ ਆਇਆ?
ਹੈਂ ਜੀ?
ਕੀ ਪਸੰਦ ਆਇਆ ਫਿਲਮ ਵਿੱਚ ਸਭ ਤੋਂ ਜ਼ਿਆਦਾ?
ਉਹਦੇ ਵਿੱਚ ਸਾਰਾ ਕੁਝ ਹੀ ਪਸੰਦ ਆਇਆ ਜੀ। ਹਾਂਜੀ, ਐਕਟਿੰਗ ਤਾਂ ਹੁਣ ਸਾਰਿਆਂ ਦੀ ਆਪੋ ਆਪਣਾ ਜਿਹੜਾ ਰੋਲ ਸੀ ਸਭ ਦਾ ਹੀ ਵਧੀਆ ਕੀਤਾ ਜੀ। ਜੋ ਸਟੋਰੀ ਪੱਖੋਂ ਵੀ ਵਧੀਆ ਜੀ, ਲੈਸਨੇਬਲ ਹੈ ਜੀ। ਠੀਕ ਹੈ, ਲੋਕਾਂ ਨੂੰ ਮੈਸੇਜ ਇੱਕ ਵਧੀਆ ਹੈਗਾ ਵੀ ਥੋੜ੍ਹਾ ਬਹੁਤਾ ਕੰਜੂਸੀ ਘੱਟ ਕਰੋ, ਖਰਚਣ ਦਾ ਵੀ ਥੋੜ੍ਹਾ ਜਿਹਾ ਜਿਗਰਾ ਰੱਖਿਆ ਕਰੋ, ਇੰਜੋਏ ਵੀ ਕਰੋ ਥੋੜ੍ਹਾ ਥੋੜ੍ਹਾ ਨਾਲ ਨਾਲ।
ਜੀ ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਦੀ ਫਿਲਮ ਲੱਗੀ?
ਮੈਮ, ਮੂਵੀ ਬਹੁਤ ਵਧੀਆ ਹੈ, ਬਹੁਤ ਡਿਫਰੈਂਟ ਕਨਸੈਪਟ 'ਤੇ ਹੈ ਮੂਵੀ। life lessons ਦਿੰਦੀ ਹੈ ਕਿ ਹਾਂ ਵੀ ਆਪਾਂ ਨੂੰ ਜ਼ਿੰਦਗੀ 'ਚ ਕਿਵੇਂ ਰਹਿਣਾ ਚਾਹੀਦਾ, ਜੀਣਾ ਕਿਵੇਂ ਚਾਹੀਦਾ ਜ਼ਿੰਦਗੀ ਨੂੰ। ਇੱਕ ਬਹੁਤ ਡਿਫਰੈਂਟ ਕਨਸੈਪਟ ਹੈ ਜਿਹੜਾ ਪੰਜਾਬੀ ਇੰਡਸਟਰੀ 'ਚ ਮਿਸਿੰਗ ਸੀਗਾ ਅਤੇ five out of five stars ਨੇ। ਅਤੇ ਨਵਦੀਪ ਸਿੰਘ ਹੈ ਜਿਹੜਾ, ਉਹਦੀ ਮੂਵੀ ਬਹੁਤ, ਉਹਦੀ ਮਤਲਬ ਐਕਟਿੰਗ ਬਹੁਤ ਅੱਛੀ ਹੈ। ਮਤਲਬ ਐ ਨਹੀਂ ਲੱਗ ਰਿਹਾ ਕਿ ਪਹਿਲੀ ਵਾਰੀ ਐਕਟਿੰਗ ਕੀਤੀ ਹੋਈ ਹੈ ਅਤੇ ਬਹੁਤ ਮਿਹਨਤ ਕੀਤੀ ਹੋਈ ਹੈ ਮੁੰਡੇ ਨੇ। ਉਹਦੀ ਟਰਾਂਸਫੋਰਮੇਸ਼ਨ ਵੀ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਕਿ ਹਾਂ ਵੀ ਇੰਨਾ ਡੈਡੀਕੇਟਿਡ ਜਿਹੜਾ ਕੰਮ ਹੈ ਉਹ ਕੋਈ ਕੋਈ ਕਰ ਸਕਦਾ।
ਫਿਲਮ ਦਾ ਮੈਸੇਜ ਬਹੁਤ ਸੋਹਣਾ ਸੀਗਾ ਜੀ, ਐਕਟਿੰਗ ਬਹੁਤ ਵਧੀਆ ਸੀ। ਨਵੀਂ ਕਾਸਟ ਨੂੰ ਬਾਈ rana ranbir ਨੇ ਬਹੁਤ ਸੋਹਣਾ ਕਾਸਟ ਕੀਤਾ। ਨਵਦੀਪ ਦੀ ਐਕਟਿੰਗ, ਐਕਟਰਸ ਨੇ ਜਿਹੜੇ, ਉਹਨਾਂ ਦੀ ਐਕਟਿੰਗ ਬਹੁਤ ਵਧੀਆ ਸੀ। ਜ਼ਿੰਦਗੀ ਦਾ ਸੁਨੇਹਾ ਬਹੁਤ ਸੋਹਣਾ ਦਿੱਤਾ ਜੀ ਮੂਵੀ। ਮੈਂ ਤਾਂ ਆਸ ਕਰਦਾ ਵੀ ਸਾਰਿਆਂ ਨੂੰ ਵੇਖਣੀ ਚਾਹੀਦੀ ਹੈ ਤੇ ਇਹੋ ਜਿਹਾ ਸਿਨੇਮਾ ਪੰਜਾਬ ਦੇ ਵਿੱਚ ਪ੍ਰਮੋਟ ਹੋਣਾ ਚਾਹੀਦਾ, ਬਣਨਾ ਚਾਹੀਦਾ ਜੀ।
ਸਭ ਤੋਂ ਜ਼ਿਆਦਾ ਕੀ ਪਸੰਦ ਆਇਆ ਫਿਲਮ ਵਿੱਚ?
ਐਜ਼ ਅ ਹੋਲ ਕਨਸੈਪਟ ਜੀ, ਐਜ਼ ਅ ਹੋਲ ਕਨਸੈਪਟ ਬਹੁਤ ਵਧੀਆ ਸੀਗਾ ਜੀ। ਮੈਂ ਤਾਂ ਹੀ ਕਿਹਾ ਵੀ ਵੇਖੋਗੇ ਤੁਹਾਨੂੰ ਪਤਾ ਲੱਗੂਗਾ, ਉਸ ਚੰਗਾ ਸਿੱਖ ਕੇ ਜਾਓਗੇ ਫਿਲਮ ਚੋਂ।
ਕਿੰਨੇ ਸਟਾਰਸ ਦੋਗੇ out of five?
Five out of five ਜੀ।
ਸਰ, ਫਿਲਮ ਕਿਵੇਂ ਦੀ ਲੱਗੀ?
ਬਹੁਤ ਵਧੀਆ ਲੱਗੀ, ਬਹੁਤ ਵਧੀਆ ਲੱਗੀ। ਸਭ ਤੋਂ ਵਧੀਆ ਡਾਇਲੋਗ ਮੈਨੂੰ ਲੱਗਿਆ, ਜ਼ਿੰਦਗੀ ਦਾ ਹਰ ਰੰਗ ਦਾ ਆਨੰਦ ਮਾਣਨਾ ਚਾਹੀਦਾ, ਉਹ ਬਹੁਤ ਵਧੀਆ ਲੱਗਿਆ ਅਤੇ ਸਾਰਿਆਂ ਨੂੰ ਦੇਖਣੀ ਚਾਹੀਦੀ ਆ ਵੀ ਲੋਕ ਬਹੁਤ ਡਿਪਰੈਸ਼ਨ 'ਚ ਆ, ਬਹੁਤ ਲੋਕ ਤੰਗ ਰਹਿੰਦੇ ਲਾਈਫ ਤੋਂ, ਅਤੇ ਜ਼ਿੰਦਗੀ ਕਿਵੇਂ ਜਿਉਣੀ ਹੈ, ਜ਼ਿੰਦਗੀ ਨੂੰ ਜਿਉਣਾ ਚਾਹੀਦਾ ਪਲ ਪਲ, ਉਹ ਫਿਲਮ 'ਚ ਦੱਸਿਆ ਗਿਆ। ਅਤੇ ਪੰਜਾਬੀ ਇੰਡਸਟਰੀ 'ਚ ਇੱਦਾਂ ਦੀਆਂ ਜੇ ਫਿਲਮਾਂ ਬਣਦੀਆਂ ਰਹਿਣਗੀਆਂ ਤਾਂ ਪੰਜਾਬੀ ਸਿਨੇਮਾ ਬਹੁਤ ਉੱਪਰ ਜਾਊਗਾ। ਅਤੇ ਮਾਣ ਆ, ਨਵਦੀਪ ਨੇ ਬਹੁਤ ਵਧੀਆ ਐਕਟਿੰਗ ਕੀਤੀ ਆ, ਉਹਨੇ ਦੱਸਿਆ ਵੀ ਐਕਟਿੰਗ ਵੀ ਹਾਂ ਕਿਵੇਂ ਕਰੀਦੀ ਹੈ ਕਿਵੇਂ ਨਹੀਂ, ਬਹੁਤ ਵਧੀਆ ਲੱਗਿਆ, ਮਸਟ ਵਾਚ ਮੂਵੀ ਆ।
ਕਿੰਨੇ ਸਟਾਰਸ ਦੋਗੇ ਆਊਟ ਆਫ ਪੰਜ?
ਫਾਈਵ ਤੇ ਫਾਈਵ ਦੇਖਾਂਗੇ। ਪੰਜਾਬੀ ਇੰਡਸਟਰੀ 'ਚ ਇੱਦਾਂ ਦੀਆਂ ਮੂਵੀਆਂ ਬਣਨੀਆਂ ਚਾਹੀਦੀਆਂ। Thank you, thank
So Mansooba film ਇੱਥੇ ਆਏ ਲੋਕਾਂ ਨੂੰ ਤਾਂ ਬਹੁਤ ਪਸੰਦ ਆਈ। ਸਾਲ ਦੀ ਪਹਿਲੀ ਪੰਜਾਬੀ ਫਿਲਮ ਹੋਣ ਵਾਲੀ ਹੈ ਮਨਸੂਬਾ, ਪੰਜ ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ। ਤੁਸੀਂ ਵੀ ਜ਼ਰੂਰ ਦੇਖ ਕੇ ਆਓ ਫਿਲਮ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ mansooba film ਕਿਵੇਂ ਦੀ ਲੱਗੀ, ਤੇ ਬਨੇ ਰਹੋ fivewood ਦੇ ਨਾਲ।